ਪਿੰਡ ਫਤਿਹਗੜ੍ਹ ਚਟੌਲੀ ਦੇ ਵਿੱਚ ਮੌਜੂਦ ਹਾਂ, ਜਿੱਥੇ ਤੁਸੀਂ ਪਿੱਛੇ ਦੇਖ ਸਕਦੇ ਹੋ ਗੁੱਗਾ ਮਾੜੀ ਦੀ ਇਮਾਰਤ ਦਾ ਨਿਰਮਾਣ ਹੋ ਰਿਹਾ ਹੈ। ਜਿਨ੍ਹਾਂ ਜਿਨ੍ਹਾਂ ਵੀ ਵੀਰਾਂ ਨੇ ਕੋਈ ਰੇਤਾ, ਬਜਰੀ, ਸੀਮੈਂਟ ਜਾਂ ਕੋਈ ਰਾਸ਼ੀ ਦੀ ਸੇਵਾ ਕਰਨੀ ਹੈ ਤਾਂ ਸਕਰੀਨ ਤੇ ਨੰਬਰ ਚੱਲ ਰਿਹਾ ਹੈ। ਇਸ ਗੁੱਗਾ ਮਾੜੀ ਦੇ ਨਿਰਮਾਣ ਦਾ ਜੋ ਉਦਘਾਟਨ ਹੈ, ਧਰਮਪਾਲ ਬਾਬਾ ਜੀ ਸੰਢੋਲੀ ਵਾਲਿਆਂ ਦੇ ਦੁਆਰਾ ਕੀਤਾ ਗਿਆ ਹੈ। ਜਿਨ੍ਹਾਂ ਨੇ ਵੀ ਸੀਮੈਂਟ, ਬਜਰੀ, ਰੇਤਾ ਕੋਈ ਦੇਣਾ ਹੈ, ਉਹ ਵੀ ਦੇ ਸਕਦੇ ਨੇ। ਇਹ DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਸੋ ਜੈ ਗੁੱਗਾ ਜ਼ਾਹਰ ਪੀਰ ਜੀ। ਪਿੰਡ ਚਟੌਲੀ ਦੇ ਵਿੱਚ ਪਹੁੰਚੇ ਹਾਂ, ਜਿੱਥੇ ਕਿ ਤੁਸੀਂ ਪਿੱਛੇ ਦੇਖ ਸਕਦੇ ਹੋ ਜੋ ਗੁੱਗਾ ਮਾੜੀ ਦਾ ਜੋ ਇਮਾਰਤ ਹੈ ਗੁੱਗਾ ਮਾੜੀ ਦੀ, ਉਹ ਉਸਾਰੀ ਦੇ ਅਧੀਨ ਹੈ। ਸੋ ਇੱਥੇ ਜੋ ਸੇਵਾ ਕਰਦੇ ਨੇ ਵੀਰ ਜੀ ਸਰਦਾਰ ਰਜਿੰਦਰ ਸਿੰਘ ਜੀ ਅਤੇ ਸਰਦਾਰ ਰੁਪਿੰਦਰ ਸਿੰਘ ਜੀ ਤੇ ਉਹਨਾਂ ਦਾ ਪਰਿਵਾਰ, ਸੋ ਉਹਨਾਂ ਦੇ ਦੁਆਰਾ ਇਹ ਇਸ ਗੁੱਗਾ ਮਾੜੀ ਦਾ ਜੋ ਨਿਰਮਾਣ ਹੋ ਰਿਹਾ ਹੈ, ਇਸ ਦੇ ਵਾਸਤੇ ਇਹਨਾਂ ਨੂੰ ਕਾਫੀ ਜੋ ਸੰਗਤ ਦੇ ਸਹਿਯੋਗ ਦੀ ਲੋੜ ਹੈ। ਆਪਾਂ ਗੱਲਬਾਤ ਕਰਦੇ ਹਾਂ ਵੀਰ ਜੀ ਦੇ ਨਾਲ ਕਿ ਇਹਨਾਂ ਦਾ ਕੀ ਕਹਿਣਾ ਹੈ। ਹਾਂਜੀ ਵੀਰ ਜੀ, ਜੈ ਗੁੱਗਾ।
ਨਮਸਕਾਰ ਜੀ, ਜੈ ਗੁੱਗਾ ਜੈ ਪੀਰ ਜੀ।
ਜੀ।
ਇਹ
ਸੋ ਇਹ ਜਿਹੜੀ ਇਮਾਰਤ ਬਣਨ ਜਾ ਰਹੀ ਹੈ, ਇਹ ਤੁਸੀਂ ਕਦੋਂ ਤੋਂ ਇਹਦਾ ਨਿਰਮਾਣ ਸ਼ੁਰੂ ਕੀਤਾ ਹੁਣ ਇਹ?
ਇਹ ਕਰਿਆ ਜੀ ਆਪਾਂ ਪਿਛਲੇ ਪੰਦਰਾਂ ਦਿਨ ਤੋਂ ਕੰਮ ਚੱਲਦਾ ਜੀ ਇਮਾਰਤ ਦਾ।
ਜੀ।
ਤਾਂ ਦਰਬਾਰ ਦਾ ਪੂਰਾ ਉਸਾਰੀ ਦਾ ਕੰਮ ਚੱਲ ਰਿਹਾ ਜੀ।
ਜੀ। ਕਿੰਨੇ ਕੁ ਦਿਨ ਦਾ ਕੰਮ ਹੈ ਤੇ ਕਿੱਥੋਂ ਇਹ ਲੇਬਰ ਆਈ ਹੈ?
ਇਹ ਰਾਜਸਥਾਨ ਤੋਂ ਬਾਗੜ ਤੋਂ ਆਏ ਆ ਜੀ ਮਾੜੀ ਬਣਾਉਣ ਵਾਸਤੇ ਜੀ।
ਜੀ।
ਤਕਰੀਬਨ ਹੈਗਾ ਜੀ ਛੇ ਸੱਤ ਮਹੀਨੇ ਦਾ ਕੰਮ ਲਗਾਤਾਰ।
ਜੀ।
ਤੇ ਇਕਵੰਜਾ ਫੁੱਟ ਉੱਚਾ ਦਰਬਾਰ ਬਣਨਾ ਜੀ ਇਹ।
ਹਾਂਜੀ।
ਤੇ ਕਾਫੀ ਤਕਰੀਬਨ ਵੀਹ ਤੋਂ ਪੱਚੀ ਲੱਖ ਰੁਪਏ ਦੇ ਐਸਟੀਮੇਟ ਦਾ ਐਸਟੀਮੇਟ ਹੈ ਜੀ ਇਸਕਾ।
ਜੀ। ਤੇ ਇਹਦੇ ਪਿੱਲਰ ਵੀ ਬਣਾਏ ਜਾਣਗੇ?
ਹਾਂਜੀ, ਪਿੱਲਰ ਬਣਾਏ ਜਾਣਗੇ ਜੀ, ਚਾਰ ਕਿੰਗਰੇ ਬਣਨਗੇ ਜੀ ਚਾਰੇ ਪਾਸੇ।
ਹਾਂਜੀ।
ਤੇ ਟੇਪਰ ਜਿਵੇਂ ਅੱਜ ਕੱਲ੍ਹ ਜੋ ਮਾੜੀਆਂ ਬਣਦੀਆਂ ਜੀ ਗੁੱਗਾ ਯਾਰ ਪੀਰ ਬਾਗੜ ਵਾਲੇ ਪੀਰ ਦਾ, ਉੱਦਾਂ ਦਰਬਾਰ ਬਣਾਇਆ ਜਾਊਗਾ ਜੀ ਨਵੇਂ ਮਾਡਲ 'ਚ।
ਹਾਂਜੀ। ਜੀ। ਸੋ ਕਾਫੀ ਖਰਚੇ ਦਾ ਇਹ ਕੰਮ ਹੈ ਤੇ ਸੰਗਤ ਦੇ ਸਹਿਯੋਗ ਦੀ ਵੀ ਲੋੜ ਹੈ ਬਹੁਤ ਜ਼ਿਆਦਾ।
ਹਾਂਜੀ, ਆਪਾਂ ਨੂੰ ਸਾਧ ਸੰਗਤ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ ਜੀ।
ਹਾਂਜੀ।
ਵੱਧ ਤੋਂ ਵੱਧ ਸਾਨੂੰ ਐਨ ਆਰ I ਵੀ ਹੋ ਜੀ, ਇਲਾਕਾ ਨਿਵਾਸੀ, ਪਿੰਡ ਵਾਸੀ, ਜਿੱਥੇ ਤੱਕ ਵੀ ਆਪਣੀ ਵੀਡੀਓ ਜਾਂਦੀ ਹੈ ਜੀ, ਆਪਾਂ ਨੂੰ ਵੱਧ ਤੋਂ ਵੱਧ ਸਹਿਯੋਗ ਦੀ ਲੋੜ ਹੈ ਜੀ।
ਜੀ। ਸੋ ਇਹ ਜਿਹੜਾ ਸਹਿਯੋਗ ਹੈ, ਇਹ ਕਿਸ ਤਰ੍ਹਾਂ ਮਤਲਬ ਕਿ ਤੁਹਾਡੇ ਤੱਕ ਪਹੁੰਚ ਸਕਦਾ? ਜਦੋਂ ਵੀ ਕੋਈ ਵੀਡੀਓ ਦੇਖੂਗਾ ਤੇ ਉਹਦੇ ਲਈ ਫੋਨ ਨੰਬਰ ਤਾਂ ਤੁਹਾਡਾ ਹੈਗਾ ਹੀ ਹੈ, ਇੱਕ ਫੋਨ ਨੰਬਰ ਵੀ ਬੋਲ ਦਿਓ ਪਹਿਲਾਂ।
ਇਹ ਹੈਗਾ ਜੀ ਪਿੰਡ ਫਤਹਿਗੜ੍ਹ ਚਟੌਲੀ ਜੀ, ਨੇੜੇ ਕੁਰਾਲੀ, ਜ਼ਿਲ੍ਹਾ ਰੋਪੜ ਜੀ।
ਜੀ।
ਸਾਡਾ ਮੋਬਾਈਲ ਨੰਬਰ ਹੈਗਾ ਜੀ, ਗੂਗਲ ਪੇ ਨੰਬਰ ਜੀ, ਅਠਾਨਵੇਂ ਪੰਜ ਸੌ ਛਪੰਜਾ ਅੱਸੀ ਨੌ ਸੌ ਛਿਆਨਵੇਂ।
ਦੁਬਾਰਾ ਬੋਲ ਦਿਓ ਜੀ।
ਅਠਾਨਵੇਂ ਪੰਜ ਸੌ ਛਪੰਜਾ ਅੱਸੀ ਨੌ ਸੌ ਛਿਆਨਵੇਂ।
ਜੀ।
ਨਾਲ ਸਕਰੀਨਰ ਵੀ ਦੇ ਦਾਂਗੇ ਜੀ ਨਾਲ, ਤੇ ਨੰਬਰ ਵੀ ਦੇ ਦਾਂਗੇ ਜਿੱਥੇ ਆਪਣੀ ਵੀਡੀਓ ਦੇ ਨਾਲ ਚੱਲੇਗਾ ਜੀ ਨੰਬਰ ਨੀਚੇ।
ਜੀ। ਹੋਰ ਕੀ ਕਹੋਗੇ ਤੁਸੀਂ, ਇੱਥੇ ਇਸ ਦਰਬਾਰ ਦੀ ਸੇਵਾ ਕਦੋਂ ਤੋਂ ਕਰ ਰਹੇ ਆ? ਇਹ ਤੁਹਾਡਾ ਪਰਿਵਾਰ ਹੀ ਸੇਵਾ ਕਰ ਰਿਹਾ ਨਾ?
ਇਹ ਕਾਫੀ ਪੁਰਾਣਾ ਇਤਿਹਾਸਕ ਬਹੁਤ ਦੇਰ ਤੋਂ ਦਰਬਾਰ ਬਣਿਆ ਹੋਇਆ ਜੀ।
ਜੀ।
ਪਹਿਲਾਂ ਬਹੁਤ ਦੇਰ ਪਹਿਲਾਂ ਜੀ ਉਰੇ ਕੋਈ ਹੋਰ ਬੰਦਾ ਸੇਵਾ ਕਰਦਾ ਤਾ ਜੀ।
ਜੀ।
ਉਸ ਤੋਂ ਬਾਅਦ ਜੀ ਸਾਨੂੰ ਬਾਰਾਂ ਚੌਦਾਂ ਸਾਲ ਸਾਨੂੰ ਵੀ ਹੋ ਗਏ ਜੀ ਇੱਥੇ ਸੇਵਾ ਕਰਦੇ ਨੂੰ।
ਜੀ।
ਜਦੋਂ ਪੁਰਾਣੇ ਬੰਦੇ ਕਿਤੇ ਵੀ ਸਾਨੂੰ ਮਿਲਦੇ ਆ ਜੀ, ਉਹ ਇਦਾਂ ਦੱਸਦੇ ਵੀ ਇਹ ਦਰਬਾਰ ਦੇ ਉੱਤੇ ਬਹੁਤ ਸੁੱਖਾਂ ਵਰ ਆਉਂਦੇ ਆ ਜੀ।
ਜੀ।
ਪੁਰਾਣਾ ਜੱਦੀ ਸਥਾਨ ਬਣਿਆ ਹੋਇਆ ਜੀ।
ਜੀ।
ਉਰੇ ਜੋ ਵੀ ਕੋਈ ਜ- ਮਨੋਕਾਮਨਾ ਦੇ ਹਿਸਾਬ ਨਾਲ ਆਪਣੀ ਸੁੱਖ ਸੁੱਖ ਦਾ ਹੈ ਤਾਂ ਉਹਦੀ ਵਾਰ ਆਉਂਦੀ ਹੈ।
ਜੀ। ਸੋ ਇੱਥੇ ਭੰਡਾਰਾ ਵੀ ਤੁਹਾਡੇ ਵੱਲੋਂ ਹਰ ਸਾਲ ਕਰਵਾਇਆ ਜਾ ਰਿਹਾ?
ਹਾਂਜੀ, ਸਾਡਾ ਭੰਡਾਰਾ ਤਕਰੀਬਨ ਸਾਨੂੰ ਚੌਦਾਂ ਸਾਲ ਹੋ ਗਏ ਜੀ ਭੰਡਾਰਾ ਕਰਦਿਆਂ ਨੂੰ।
ਜੀ।
ਕਾਫੀ ਵੱਡਾ, ਕਈ ਦਿਨ, ਦੋ ਤਿੰਨ ਦਿਨ ਦਾ ਲੰਗਰ ਹੁੰਦਾ ਹੈ ਜੀ।
ਹਾਂਜੀ।
ਤੇ ਉਰੇ ਕਲਾ ਸੱਭਿਆਚਾਰ ਪ੍ਰੋਗਰਾਮ ਵੀ ਕੀਤਾ ਜਾਂਦਾ ਹੈ ਜੀ।
ਜੀ।
ਕਾਫੀ ਤਕੜਾ ਪ੍ਰੋਗਰਾਮ ਕੀਤਾ ਜਾਂਦਾ ਆਏ ਸਾਲ ਜੀ।
ਜੀ।
ਨੌਵੇਂ ਮਹੀਨੇ 'ਚ ਕੀਤਾ ਜਾਂਦਾ ਹੈ ਜੀ।
ਅਹ ਜਲੇਬੀਆਂ ਵੀ ਬਣਦੀਆਂ ਨੇ ਕਹਿੰਦੇ?
ਹਾਂਜੀ, ਜਲੇਬੀਆਂ ਵੀ ਬਣਦੀਆਂ ਜੀ।
ਜੀ।
ਬਾਕੀ ਦਾਲ ਫੁਲਕਾ ਹੋ ਗਿਆ ਜੀ, ਕੜੀ ਚੌਲ ਹੋ ਗਏ ਜੀ, ਤੇ ਕਈ ਰਾਤ ਦੀ ਬਾਬਾ ਜੀ ਦੀ ਚੌਂਕੀ ਵੀ ਹੁੰਦੀ ਹੈ ਜੀ।
ਜੀ। ਜੀ। ਤੇ ਹੁਣ ਆਪਾਂ ਅਪੀਲ ਕੀ ਹੈ ਆਪਣੀ ਸੰਗਤ ਨੂੰ?
ਆਪਣੀ ਸੰਗਤ ਸਾਧ ਸੰਗਤ ਨੂੰ ਇਹ ਅਪੀਲ ਹੈ ਜੀ ਵੀ ਵੱਧ ਤੋਂ ਵੱਧ ਆਪਾਂ ਨੂੰ ਸਹਿਯੋਗ ਦਿੱਤਾ ਜਾਵੇ ਜੀ। ਜੇ ਕਿਸੇ ਨੂੰ ਜੋ ਪੈਸਾ ਧੇਲਾ ਕੋਈ ਵੀ ਸਮਾਨ ਵੀ ਦੇ ਸਕਦੇ ਆ ਜੀ, ਸੀਮੈਂਟ ਹੋ ਗਿਆ ਜੀ, ਇੱਟ ਹੋ ਗਈ, ਰੇਤਾ, ਬਜਰੀ, ਕਿਸੇ ਵੀ ਤਰ੍ਹਾਂ ਦੀ ਕੋਈ ਵੀ ਮਦਦ ਕਰ ਸਕਦੇ ਆ ਜੀ।
ਜੀ।
ਇਹ DHIMAN CHANNEL ਦਾ ਅਸੀਂ ਬਹੁਤ-ਬਹੁਤ ਸਵਾਗਤ ਕਰਦੇ ਹਾਂ, ਧੰਨਵਾਦ ਕਰਦੇ ਹਾਂ ਜੀ।
ਸ਼ੁਕਰੀਆ ਜੀ।
ਸਾਡਾ ਵੱਧ ਤੋਂ ਵੱਧ ਸਹਿਯੋਗ ਦਿੰਦੇ ਆ ਜੀ। ਜਿੱਥੇ ਵੀ ਅਸੀਂ ਬੁਲਾਉਂਦੇ ਆ, ਇਹ ਸਾਡੇ ਇੱਕ ਆਵਾਜ਼ ਤੋਂ ਹੀ ਸਾਡੇ ਨੇੜੇ ਆ ਜਾਂਦੇ ਆ ਜੀ। ਅਸੀਂ ਧੰਨਵਾਦ ਕਰਦੇ ਹਾਂ ਜੀ ਇਹ DHIMAN CHANNEL ਦਾ।
ਅਹ ਨਮਸਕਾਰ ਜੀ।
नमस्कार जी।
ਜੀ, ਸੋ ਤੁਸੀਂ ਇੱਕ ਹੱਥ ਦੇ ਕਾਰੀਗਰ ਹੋ ਜੋ ਗੁੱਗਾ ਮਾੜੀ ਦਾ ਇਹ ਨਿਰਮਾਣ ਕਰ ਰਹੇ ਹੋ, ਤੇ ਇਸ ਦੇ ਵਿੱਚ ਮਤਲਬ ਕਿ ਤੁਹਾਨੂੰ ਕਾਫੀ ਟਾਈਮ ਹੋ ਗਿਆ ਹੋਣਾ ਕੰਮ ਕਰਦੇ ਨੂੰ?
पंद्रह सोलह साल हो गए।
ਪੰਦਰਾਂ ਸੋਲਾਂ ਸਾਲ ਹੋ ਗਏ।
हाँ जी।
ਜੀ। ਸੋ ਇਹਦੇ ਵਿੱਚ ਹੁਣ ਕੀ ਕੀ ਬਣਾਇਆ ਜਾਊਗਾ?
जो भी गुग्गा मारी जो द- राजस्थान में जो दरबार है, उसी टाइप का ढांचा तैयार होंगे।
ਓਕੇ, ਉੱਪਰ ਕੀਂਗਰੇ ਵੀ ਬਣਾਏ ਜਾਣਗੇ?
हाँ जी, किंगरे बनाए जाएंगे।
ਜੀ। ਕਿੰਨਾ ਕੁ ਟਾਈਮ ਲੱਗ ਜਾਊਗਾ?
पाँच से छह महीने लग सकते।
ਲੱਗ ਸਕਦੇ ਆ।
ਹਾਂਜੀ।
ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸੋ ਤੁਹਾਡੇ ਦੋਨੇ ਭਰਾਵਾਂ ਦੇ ਵੱਲੋਂ, ਤੁਹਾਡੇ ਪਰਿਵਾਰ ਦੇ ਵੱਲੋਂ, ਬਾਪੂ ਜੀ ਦੇ ਵੱਲੋਂ ਇਹ ਹਰ ਸਾਲ ਇੱਥੇ ਮਤਲਬ ਕਿ ਭੰਡਾਰਾ ਵੀ ਅਸੀਂ ਬਹੁਤ ਦੇਰ ਤੋਂ ਦੇਖਦੇ ਆ ਰਹੇ ਹਾਂ ਜੋ ਕਰਦੇ ਹਾਂ, ਤੇ ਹੁਣ ਇਹ ਛੋਟਾ ਦਰਬਾਰ ਸੀ, ਇਸ ਨੂੰ ਵਧਾਉਣ ਦੇ ਲਈ ਵੱਡਾ ਕੀਤਾ ਜਾ ਰਿਹਾ, ਨਿਰਮਾਣ ਸ਼ੁਰੂ ਕੀਤਾ ਗਿਆ, ਤੇ ਕਾਫੀ ਹੈਲਪ ਦੀ ਵੀ ਲੋੜ ਹੈ ਆਪਾਂ ਨੂੰ।
ਅਸੀਂ ਸਾਰੀ ਸੰਗਤ ਨੂੰ ਬੇਨਤੀ ਕਰਦੇ ਹਾਂ ਵੀ ਜੋ ਵੀ ਤਿਲ ਫੁੱਲ ਪੁੱਜਦਾ ਕਰੋ ਭਾਈ, ਵੱਧ ਤੋਂ ਵੱਧ ਸਾਰੀ ਸੰਗਤ ਦੇ ਸਹਿਯੋਗ ਨਾਲ ਕੰਮ ਹੋਣਾ ਹੈ।
ਜੀ
ਇਕੱਲਾ ਬੰਦਾ ਇੰਨਾ ਕੰਮ ਕਰ ਨਹੀਂ ਸਕਦਾ ਜੀ।
ਜੀ।
ਠੀਕ ਹੈ ਜੀ, ਅਸੀਂ ਆਹੀ ਬੇਨਤੀ ਕਰਦੇ ਹਾਂ। ਸਕਰੀਨ ਤੇ ਨੰਬਰ ਚੱਲਦਾ ਜੀ, ਗੂਗਲ ਪੇ ਨੰਬਰ ਚੱਲਦਾ, ਸਕੈਨਰ ਵੀ ਚੱਲਦਾ ਹੈ, ਵੀ ਜੇ ਵੱਧ ਤੋਂ ਵੱਧ ਸਹਿਯੋਗ ਦਿਓ ਜੀ, ਇਹਦੇ ਨਾਲ ਆਪਾਂ ਸਭ ਤੋਂ ਵੱਧ ਤੋਂ ਵਧੀਆ ਤੇ ਵਧੀਆ ਦਰਬਾਰ ਬਣਾ ਸਕੀਏ ਜੀ।
ਜੀ। ਜੀ। ਦੁਬਾਰਾ।
ਬਾਬੂ ਜੀ ਧਰਮਪਾਲ ਜੀ ਨੇ ਸ਼ੁਰੂ ਕਰਾਇਆ, ਸੰਢੋਲੀ ਵਾਲੇ ਧਰਮਪਾਲ ਜੀ ਆ ਜੀ, ਸਿਟੀ ਜੂ ਚੋਂ ਰਿਟਾਇਰ ਹੋਏ ਹੈ।
ਜੀ। ਅੱਛਾ ਜੀ।
ਉਹ ਬਾਬੇ ਨੂੰ ਬਹੁਤ ਮਾਨਤਾ ਕਰਦੇ ਆ ਜੀ।
ਵਾਹ ਜੀ।
ਉਹਨਾਂ ਨੇ ਉਦਘਾਟਨ ਕਰਿਆ ਜੀ।
ਜੀ।
ਉਹਨਾਂ ਦੀ ਸਾਧ ਸੰਗਤ ਨੂੰ ਬੇਨਤੀ ਹੈ, ਸਾਨੂੰ ਵੱਧ ਤੋਂ ਵੱਧ ਸਹਿਯੋਗ ਉਹਨਾਂ ਦਾ ਵੀ ਚਾਹੀਦਾ ਹੈ ਔਰ ਸੰਗਤ ਦਾ ਵੀ ਚਾਹੀਦਾ ਜੀ।
ਜੀ। ਜੀ। ਜੀ। ਉਹ ਬਾਬਾ ਜੀ ਦੇ ਪੱਕੇ ਭਗਤ ਨੇ।
ਉਹ ਬਾਬਾ ਜੀ ਦੇ ਪੱਕੇ ਭਗਤ ਹੈ।
ਜੀ।
ਰਾਜਸਥਾਨ 'ਚ ਵੀ ਉਹਨਾਂ ਨੇ ਆਪਣੀ ਧਰਮਸ਼ਾਲਾ ਬਣਾਈ ਹੋਈ ਹੈ ਜੀ ਬਾਗੜ ਦੇ ਵਿੱਚ, ਉੱਥੇ ਵੀ ਬਹੁਤ ਸੰਗਤ ਪਹੁੰਚਦੀ ਹੈ ਭੰਡਾਰੇ ਦੇ ਟਾਈਮ 'ਚ, ਉਹਦੇ ਨਾਲ ਵੀ ਬਹੁਤ ਸੰਗਤ ਹੈ ਜੀ।
ਜੀ। ਜੀ। ਬਿਲਕੁਲ ਜੀ। ਜੀ। ਉਹ- ਉਹਨਾਂ ਦੇ ਵੱਲੋਂ ਇਸ ਇਮਾਰਤ ਦਾ ਉਦਘਾਟਨ ਕੀਤਾ ਗਿਆ।
ਉਦਘਾਟਨ ਉਹਨਾਂ ਦੇ ਵੱਲੋਂ ਕਰਾਇਆ ਗਿਆ ਜੀ।
ਜੀ।
ਹਾਂਜੀ, ਠੀਕ।
ਸ਼ੁਕਰੀਆ ਜੀ। ਸੋ ਤੁਸੀਂ ਸੁਣੀ ਹੈ ਇਹ ਪੂਰੀ ਜਾਣਕਾਰੀ। ਪਿੰਡ ਫਤਿਹਗੜ੍ਹ ਚਟੌਲੀ ਹੈ ਇਹ, ਤੇ ਪਿੱਛੇ ਇਮਾਰਤ ਦਾ ਕੰਮ ਵੀ ਚੱਲ ਰਿਹਾ, ਤੁਸੀਂ ਦੇਖ ਸਕਦੇ ਹੋ। ਤੇ ਇਸ ਦੇ ਲਈ ਤੁਹਾਡੇ ਸਾਰੀ ਸੰਗਤ ਦੇ ਸਹਿਯੋਗ ਦੀ ਲੋੜ ਹੈ। ਜੋ ਵੀ ਤਿਲ ਫੁੱਲ ਆਪਣੀ ਨੇਕ ਕਮਾਈ ਦੇ ਵਿੱਚੋਂ ਪਾਉਣਾ ਚਾਹੁੰਦਾ ਹੈ ਤਾਂ ਇਹਨਾਂ ਦਾ ਨੀਚੇ ਫੋਨ ਨੰਬਰ ਵੀ ਚੱਲ ਰਿਹਾ ਹੈ ਵੀਰ ਜੀ ਉਹਨਾਂ ਦਾ, ਅਤੇ ਗੂਗਲ ਪੇ ਜੋ ਉਹ ਵੀ ਚੱਲ ਰਿਹਾ ਹੈ, ਸਕੈਨਰ ਵੀ ਹੈ, ਤੇ ਤੁਸੀਂ ਆਪਣਾ ਜੋ ਦਾਨ ਪੁੰਨ ਹੈ ਇਹਨਾਂ ਨੂੰ ਦੇ ਸਕਦੇ ਹੋ, ਸਿੱਧੀ ਗੱਲ ਕਰ ਸਕਦੇ ਹੋ। ਅਤੇ ਜੋ ਸੀਮਿੰਟ, ਰੇਤਾ, ਬਜਰੀ ਜੋ ਤੁਸੀਂ ਵਸਤੂ ਚੀਜ਼ ਦੇਣਾ ਚਾਹੁੰਦੇ ਹੋ, ਉਹ ਵੀ ਦੇ ਸਕਦੇ ਹੋ। ਇਸੇ ਦੇ ਨਾਲ ਸਾਡੇ A DHIMAN CHANNEL ਨੂੰ ਨਵੀਆਂ-ਨਵੀਆਂ ਗਤੀਵਿਧੀਆਂ ਦੇਖਣ ਦੇ ਲਈ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਵੀ ਕਰੋ।